ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਆ ਭਰਾ, ਠੀਕ ਠਾਕ ਹੋ ਸਾਰੇ ਬਾਈ? ਆਪਣੇ Maan Goat Farm ਨੂੰ ਦੇਖਣ ਵਾਲੇ ਬਾਈਆਂ ਦਾ ਆਪਣੇ ਚੈਨਲ ਤੇ ਸਵਾਗਤ। ਤੇ ਹਾਂਜੀ ਦੋਸਤੋ, ਆਪਾਂ ਅੱਜ ਦੁਬਾਰਾ ਫੇਰ ਮਸਾਣੀ ਪਿੰਡ ਦੇ ਵਿੱਚ ਆਏ ਹੋਏ ਆ। ਬਾਈ ਲਵੇ ਕਿੱਥੇ ਬਾਈ ਨੇ ਕਹਿੰਦਾ ਤੁਹਾਨੂੰ ਪਤਾ ਬੱਕਰੀਆਂ ਦਾ ਕੰਮ ਕੀਤਾ ਸੀਗਾ। ਪੁੱਛਾਂਗੇ ਬਾਈ ਨੂੰ ਵੀ ਬਾਈ ਕੋਈ ਦਿੱਕਤ ਤਾਂ ਨਹੀਂ ਆਈ ਹੈਗੀ, ਕੋਈ ਪਰੇਸ਼ਾਨੀ ਤਾਂ ਨਹੀਂ ਹੈਗੀ, ਕਿਉਂ ਵੀ ਨਵਾਂ ਬੰਦਾ ਗਾ, ਨਵੇਂ ਬੰਦੇ ਨੂੰ ਕੀ ਗੱਲ ਦਿੱਕਤ ਖੜੀ ਹੋ ਜਾਂਦੀ ਆ। ਉਹ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ ਤੇ ਵੀਡੀਓ 'ਚ ਬਾਈ ਬਣੇ ਰਹੋ, ਸਾਰੀ ਵੀਡੀਓ ਦੇਖ ਲਿਆ ਕਰਿਓ ਵੀ ਕਿ ਹੁਣ ਬਾਈ ਨਾ ਨਵੇਂ ਫਾਰਮ ਕਰਦੇ ਨੇ, ਉਹਨਾਂ ਨੂੰ ਕਹਿੰਦਾ ਇਹ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਠੀਕ ਆ, ਜਦੋਂ ਆਪਾਂ ਕੋਈ ਕੰਮ ਕਰਨਾ ਚਾਹੁੰਦੇ ਹੁੰਦੇ ਆਗੇ, ਆਪਾਂ ਨੇ ਕਹਿੰਦਾ ਮਨ ਦੇ ਵਿੱਚ ਐਂ ਜਿਹਾ ਹੁੰਦਾ ਗਾ ਵੀ ਯਾਰ ਵੀ ਆਪਣਾ ਗਾਹਾਂ ਕੰਮ ਚੱਲੂਗਾ ਜਾਂ ਨਾ ਚੱਲੂਗਾ। ਜਿਹੜੇ ਨਵੇਂ ਬੰਦੇ ਨੇ ਆਪਣੇ ਕਹਿੰਦਾ ਨੈੱਟ ਤੋਂ ਗਾਹਾਂ ਦੀ ਗਾਹਾਂ ਬਾਈ ਜੀ ਸਰਚ ਕਰਦੇ ਨੇ, ਠੀਕ ਆ, ਨੈੱਟ ਤੇ ਸਰਚ ਕਰਦੇ ਨੇ ਬਾਈ ਇਹ ਕੰਮ ਕਿਵੇਂ ਆ ਕਿਵੇਂ ਨਾ। ਹੁਣ ਬਾਈ ਦੇ ਕਹਿੰਦਾ ਇਹ ਦੋ ਤਿੰਨ ਮਹੀਨੇ ਹੋ ਗਏ ਕੰਮ ਸਟਾਰਟ ਕਰੇ ਨੂੰ, ਵੀ ਬਾਈ ਨੂੰ ਪਤਾ ਲੱਗ ਗਿਆ ਬੱਕਰੀਆਂ ਬਾਰੇ, ਵੀ ਇਹਨਾਂ ਨੂੰ ਨੌਲੇਜ ਆ ਗਈ ਵੀ ਕੀ ਖਾਂਦੀਆਂ ਨੇ, ਕੀ ਪੀਂਦੀਆਂ ਨੇ, ਕਿੱਦਾਂ ਰਹਿੰਦੀਆਂ ਨੇ। ਠੀਕ ਆ, ਆਪਾਂ ਬਾਈ ਨਾਲ ਕਰਾਵਾਂਗੇ ਤੁਹਾਡੀ ਗੱਲਬਾਤ ਵੀ ਕਿਹੜੇ ਹੁਣ ਬਾਈ ਕੋਈ ਭੈਣ ਭਾਈ ਨਵਾਂ ਕੋਈ ਫਾਰਮ ਕਰਦਾ ਬੱਕਰੀਆਂ ਦਾ, ਕੋਈ ਦਿੱਕਤ ਤਾਂ ਨਹੀਂ ਦਿੱਕਤ ਤਾਂ ਨਹੀਂ ਆਉਂਦੀ। ਠੀਕ ਆ ਜੀ, ਆਪਾਂ ਮਿਲਾਉਂਦੇ ਹਾਂ ਬਾਈ ਨੂੰ ਤੇ ਬਣੇ ਰਹੋ ਵੀਡੀਓ 'ਚ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਹੈ ਵੀਰ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਹੋਰ ਸੁਣਾਓ ਜੀ, ਠੀਕ ਹੋ?
ਵਧੀਆ ਵੀਰੇ।
ਠੀਕ ਆ, ਕਿਵੇਂ ਆ ਕੰਮ ਕਾਰ?
ਕੰਮਕਾਰ ਵਧੀਆ ਵੀਰੇ।
ਠੀਕ ਆ।
ਹਾਂ।
ਕਿਵੇਂ ਚੱਲਦਾ ਕੰਮ ਹੁਣ?
ਕੰਮ ਬਹੁਤ ਵਧੀਆ ਵੀਰੇ, ਲਾ ਲਓ ਵੀ ਜਿੰਨੀ ਕੁ ਨੌਲੇਜ ਵਧੀਆ ਹੈਗੀ, ਬਾਕੀ ਜੋ ਹੁੰਦੀ ਹੈਗੀ।
ਠੀਕ ਹੈ।
ਬਾਈ ਦਾ ਅਵਤਾਰ ਦਾ ਸਾਥ ਬਹੁਤ ਸੋਹਣਾ ਹੈਗਾ।
ਠੀਕ
ਠੀਕ ਹੈ। ਹੁਣ ਜੋ ਨੌਲੇਜ ਉਹ ਤਾਂ ਆਪ ਨੂੰ ਆ ਰਹੀ ਹੈ, ਨਹੀਂ ਹੁੰਦੀ ਜਿਹੜੀ ਬਾਈ ਦੇ ਰਿਹਾ ਹੈਗਾ ਨੌਲੇਜ ਸਾਨੂੰ। ਠੀਕ ਹੈ, ਹੁਣ ਅੱਜ ਵੀ ਵੈਕਸੀਨਾਂ ਕਰਨ ਆਇਆ ਸੀਗਾ। ਠੀਕ ਹੈ, ਸਾਨੂੰ ਤਾਂ ਇਹ ਚੀਜ਼ਾਂ ਬਾਰੇ ਹਜੇ ਚਲੋ ਨਹੀਂ ਪਤਾ ਹੈਗਾ। ਬਾਈ ਦਾ ਬਹੁਤ ਧੰਨਵਾਦ ਕਰਦੇ ਹਾਂ, ਠੀਕ ਹੈ, ਵੀ ਐਡੀ ਦੂਰੋਂ ਭੱਜ ਕੇ ਆਉਣਾ ਨਹੀਂ ਹਰ ਇੱਕ ਬੰਦਾ ਲਵੋਂ ਉੱਠ ਕੇ ਨਹੀਂ ਆਉਂਦਾ ਹੈਗਾ, ਕਿ ਘੱਟੋ ਘੱਟ ਪੰਜਾਹ ਕਿਲੋਮੀਟਰ ਤੋਂ ਚੱਲ ਕੇ ਆਇਆ ਬਾਈ ਮੀਂਹ ਪੈਂਦੇ ਦੇ ਵਿੱਚ। ਠੀਕ ਹੈ, ਬਹੁਤ ਧੰਨਵਾਦ ਹੈ ਬਾਈ ਦਾ। ਠੀਕ
ਹਾਂ, ਤੈਨੂੰ ਪਤਾ ਪਿੰਡ ਚ ਅੱਜ ਮੀਂਹ ਪੈ ਗਿਆ।
ਹਾਂ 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 ਹੈਗਾ, ਮੈਨੂੰ ਲੱਗਦਾ ਆਲੇ ਦੁਆਲੇ ਹੈ ਨਹੀਂ ਅੱਜ। ਆਪਣੇ ਤਾਂ ਬਹੁਤ ਜ਼ਿਆਦਾ ਬਾਰਿਸ਼ ਪਈ ਹੈਗੀ।
ਉੱਧਰ ਹੈ ਨਹੀਂ ਇੱਧਰਲੀ ਸਾਈਡ।
ਹਾਂ, ਆਪਣੇ ਤਾਂ ਬਹੁਤ ਜ਼ਿਆਦਾ ਬਾਰਿਸ਼ ਹੋਈ ਅੱਜ ਵੀਰੇ।
ਚਲੋ ਵਧੀਆ ਗੱਲ ਆ, ਨੇ ਡੰਗਰਾਂ ਨੂੰ ਕੱਖ ਕੰਡਾ ਹੋ ਜਾਊਗਾ।
ਹਾਂ, ਬਹੁਤ ਵਧੀਆ ਹੋ ਜਾਊਗਾ ਵੀਰੇ।
ਹਾਂਜੀ ਬਾਈ, ਕਿਵੇਂ ਆ ਕੋਈ ਹੁਣ ਕੰਮ ਕਾਰ ਦੱਸ ਵੀ ਸੈੱਟ ਦਾ?
ਸੈੱਟ ਦਾ ਫਿਲਹਾਲ ਹਜੇ ਤਾਂ ਠੀਕ ਹੈ ਵੀਰੇ।
ਠੀਕ ਆ, ਦਿਖਾਓ ਬਾਈ ਸੈੱਟ ਬਾਈ ਦਾ। ਤੇ ਇੱਧਰ ਦੇਖੋ ਬਾਈ ਜੀ, ਆਹ ਸੈੱਟ ਆ ਵੀਰ ਦਾ, ਤੇ ਬਹੁਤ ਹੀ ਸੋਹਣਾ ਦੇਖ ਤਰੀਕੇ ਨਾਲ ਬਾਈ ਨੇ ਕਹਿੰਦਾ ਕੰਮ ਕੀਤਾ ਹੈਗਾ। ਤੇ ਬਾਈ ਹੁਣ ਇਹ ਦੱਸ ਪ੍ਰਵਿੰਦਰ ਵੀਰੇ ਵੀ ਕਿਵੇਂ ਹੁਣ ਤੈਨੂੰ ਤਿੰਨ ਕਿੰਨੇ ਤਿੰਨ ਕੁ ਮਹੀਨੇ ਹੋ ਗਏ ਬੱਕਰੀਆਂ ਲਿਆਂਦੀਆਂ?
ਨਹੀਂ, ਅੱਜ ਮਹੀਨੇ ਹੀ ਹੋਇਆ ਹਜੇ ਆਪਾਂ ਨੂੰ, ਵੀਹ ਤਰੀਕ ਨੂੰ ਲਿਆਏ ਤੇ ਆਪਾਂ ਪਿਛਲੀ ਨੂੰ।
ਅੱਛਾ, ਮਹੀਨਾ ਹੋ ਗਿਆ।
ਮਹੀਨੇ ਹੀ ਹੋਇਆ। ਹਾਂ, ਮਹੀਨਾ ਹੋ ਗਿਆ।
ਠੀਕ ਆ। ਕਹਿੰਦਾ ਬਾਪ ਚਲੋ ਵੀ ਗੱਲ ਹੁਣ ਨਹੀਂ ਦਿਮਾਗ 'ਚ ਰਹਿੰਦੀ ਹੈ ਨਾ।
ਹਾਂ ਹਾਂ ਹਾਂ, ਉੱਤੋਂ ਚਲੋ ਯਾਦ ਵੀ ਨਹੀਂ ਰਹਿੰਦਾ ਹੈਗਾ।
ਹਾਂ, ਮਹੀਨਾ ਹੋ ਗਿਆ।
ਹਾਂ,
ਹੁਣ ਮਹੀਨੇ ਦੇ ਵਿੱਚ ਪਤਾ ਲੱਗਿਆ ਕੁਛ ਤੈਨੂੰ?
ਹਾਂ, ਐ ਤਾਂ ਹੁਣ ਵੀਰੇ ਨੌਲੇਜ ਆਉਂਦੀ ਆ ਵੀ ਕੀ ਖਾਣਾ ਕੀ ਨਾ, ਬਾਕੀ ਤੁਸੀਂ ਮਾਲ ਤੋਂ ਪਤਾ ਲੱਗ ਰਿਹਾ ਤੁਹਾਨੂੰ।
ਠੀਕ ਆ ਬਾਈ, ਦੇਖੋ ਕਿਵੇਂ ਬਾਈ ਨੇ ਕਹਿੰਦਾ ਨਵਾਂ ਕੰਮ ਕੀਤਾ ਤੀ ਬੱਕਰੀਆਂ ਦੇ ਵਿੱਚ, ਵਧੀਆ ਰੂਹ ਨਾਲ ਨੇ ਬੱਕਰੀਆਂ, ਹੈਗਾ ਪਾਣੀ।
ਚਲੋ
ਠੀਕ ਆ, ਐ ਨਹੀਂ ਹੈਗਾ ਕੋਈ ਬੱਕਰੀਆਂ 'ਚ ਕੋਈ ਕਿਸੇ ਤਰ੍ਹਾਂ ਦਾ ਫਾਲਟ ਨਹੀਂ ਹੈਗਾ।
ਤੇ ਬਲਵਿੰਦਰ ਵੀਰੇ, ਐਂ ਦੱਸ ਹੁਣ ਕਿਵੇਂ ਹੁਣ ਤੋਂ ਆਹ ਚਾਰ ਪਾ ਰੱਖਿਆ?
ਹਾਂਜੀ ਵੀਰੇ।
ਠੀਕ ਆ, ਹੁਣ ਚਾਰ ਪਾ ਰੱਖਿਆ ਗਾ, ਇਹ ਬੱਕਰੀਆਂ ਨੂੰ ਚਾਰ ਕਿਸ ਤਰ੍ਹਾਂ ਪਾਉਣਾਗਾ, ਕਿਹੜੇ ਤਰੀਕੇ ਪਾਉਣਾ?
ਚਾਰ ਇਹ ਮੈਂ ਮਤਲਬ ਕੱਲਾ ਤਾਂ ਪਾਇਆ ਨਹੀਂ ਹੈਗਾ ਵੀਰੇ ਕਦੇ, ਐਵੇਂ ਕਹਦਾ।
ਠੀਕ ਆ।
ਇੱਕ ਦਿਨ ਥੋੜਾ ਜਿਹਾ ਪਾਇਆ ਸੀਗਾ ਕੱਲੀਆਂ ਨੂੰ।
ਠੀਕ ਆ।
ਵੀ ਇੱਕ ਬਾਕੀ ਚਲੋ ਆਪੋ ਆਪਦੀ ਹੁੰਦੀ ਆ ਸਭ ਦੀ ਪਾਉਣ ਦੀ ਉਹ ਹਨਾ, ਪਰ ਮੈਨੂੰ ਪ੍ਰੋਬਲਮ ਲੱਗੀ।
ਠੀਕ ਆ। ਅੱਛਾ।
ਕੱਲਾ ਪਾਉਣ ਨਾਲ।
ਠੀਕ ਆ।
ਕਿਉਂ ਇੱਕ ਦੋ ਬੱਕਰੀਆਂ ਨੂੰ ਮੋਕ ਲੱਗੀ ਹੈਗੀ, ਖਾਂਦੀਆਂ ਖੁਸ਼ ਹੋ ਕੇ ਨੇਗੀਆਂ, ਪਰ ਮੋਕ ਲੱਗੇ।
ਠੀਕ ਆ।
ਹੁਣ ਇਹਨੂੰ ਮੈਂ ਰਲਾ ਕੇ ਪਾਉਣਾ, ਵਿੱਚ ਨਾਲ ਤੂੜੀ ਕਰਕੇ, ਨਾਲ ਹਰਾ, ਵਿੱਚ ਚਾਰ, ਤਿੰਨੇ ਚੀਜ਼ਾਂ ਹਾਂ, ਮਿਕਸ ਕਰਕੇ।
ਵੀ ਮਿਕਸ ਕਰਕੇ। ਖਾ ਲੈਂਦੇ ਨੇ ਵੀਰੇ?
ਹਾਂ, ਖਾਂਦੀਆਂ ਨਾ, ਕੋਈ ਦਿੱਕਤ ਨਹੀਂ ਵੀਰੇ, ਵਧੀਆ ਖਾਂਦੀਆਂ ਨੇਗੀਆਂ।
ਠੀਕ ਆ। ਵੀ ਕਿਵੇਂ ਹੁਣ ਦਾਣਾ ਵਗੈਰਾ ਪਾਉਣਾ ਜਾਂ ਕਿਵੇਂ ਕੋਈ ਕੱਖਾਂ ਕੱਖਾਂ ਤੇ ਰੱਖਦਾ ਕੱਲਿਆਂ ਤੇ ਜਾਂ ਫੀਡ ਵੀ ਰੱਖਦਾਗਾ?
ਫੀਡ ਤਾਂ ਵੀਰੇ ਮੱਕੀ ਦਾ ਵਿੱਚ ਥੋੜੀ ਜਿਹੀ ਕਣਕ ਮਿਕਸ ਕਰਿਆ ਹੋਇਆ ਮੇਰਾ।
ਅੱਛਾ।
ਸਾਰੇ ਵਿੱਚੇ ਛੋਲਿਆਂ ਦਾ ਚੂਰਾ ਚਾਰਾ ਪਾ ਕੇ, ਸੋਇਆਬੀਨ ਦਾ ਚੂਰਾ ਪਾ ਕੇ, ਉਹ ਚੀਜ਼ ਦਾ ਮਿਕਸ ਕਰਿਆ ਹੋਇਆ ਹੈਗਾ।
ਠੀਕ ਆ।
ਉਹ ਲਾ ਲੈ ਵੀ ਜਿਵੇਂ ਹੁਣ ਕੱਖ ਪਾਤੇ ਰਲਾ ਕੇ, ਬਸ ਜਿਵੇਂ ਆਪਾਂ ਕਹਿੰਦੇ ਵੀ ਥੋੜਾ ਥੋੜਾ ਆਟੇ ਜਿਹੇ ਵਾਂਗੂ ਭੁੱਕਤਾ, ਉਹ ਭੁੱਕ ਦਿੰਨਾ ਵੀ ਉਹਦੇ ਨਾਲ ਵਧੀਆ ਰੱਜ ਲੈ।
ਠੀਕ ਆ। ਠੀਕ ਆ।
ਬਾਕੀ ਆ ਲਾ ਲਓ ਬਾਣ ਹੈ, ਉਰੇ ਖੁੱਲੀਆਂ ਛੱਡ ਦਿੰਨਾਗਾ, ਉਰੇ ਫਿਰੀ ਜਾਂਦੇ, ਕੋਈ ਯਾਰ ਮੈਨੂੰ ਪ੍ਰੋਬਲਮ ਨਹੀਂ ਹੈਗੀ, ਐਵੇਂ ਕਹਿਦਾ।
ਠੀਕ। ਠੀਕ ਆ। ਕਿੰਨਾ ਕੁ ਦਾਣਾ ਪਾ ਦੇਣਾ ਬੱਕਰੀ ਨੂੰ ਦਿਨ ਵਿੱਚ ਦੀ?
ਦਿਨ ਵਿੱਚ ਦੀ ਇਹਨਾਂ ਦਾ ਵੀਰੇ ਲਾ ਲੈ ਵੀ ਸਾਰੀਆਂ ਦਾ ਨਹੀਂ ਨਹੀਂ ਕਰਦੇ ਤਿੰਨ ਤੋਂ ਸਾਢੇ ਤਿੰਨ ਕਿਲੋ ਹਾਂ।
ਦਿਨ ਵਿੱਚ ਦੀ? ਸਾਰੀਆਂ ਬੱਕਰੀਆਂ?
ਸਾਰੀਆਂ ਨੂੰ ਵੀਰੇ।
ਹਾਂ, ਵੀ ਸੌ ਤੋਂ ਦੋ ਸੌ ਗ੍ਰਾਮ ਆ ਜਾਂਦਾ ਨਾ।
ਹਾਂ, ਉਹ ਵੀ ਪਾਈਆ ਪਾਈਆ ਲਾ ਲਓ ਵੀ ਆ ਗਿਆ ਜਿਵੇਂ
ਹਾਂ, ਤੇ ਉਹ ਵੀ ਜੇ ਜ਼ਿਆਦਾ ਦਾਣਾ ਪਾਵਾਂਗੇ ਫਿਰ ਬਚਤ ਨਹੀਂ ਹੋਣੀ ਹੈ ਨਾ।
ਇਹ ਬਚਤ ਵੀ ਨਹੀਂ ਹੋਣੀ ਹੈਗੀ। ਹੁਣ ਕਈ ਵਾਰੀ ਇਹ ਅੱਜ ਆਪਾਂ ਜ਼ਿਆਦੇ ਦਾਣੇ ਤੇ ਗਜਾ ਲੀਆਂ, ਕਈ ਵਾਰੀ ਇਹੋ ਜਿਹਾ ਵੀ ਟਾਈਮ ਹੁੰਦਾ ਹੈ ਨਹੀਂ ਵੀ ਗੁੰਜਾਇਸ਼ ਹੁੰਦੀ ਜਾਂ ਨਹੀਂ ਵੀ ਦਾਣਾ ਹੁੰਦਾ ਹਨਾ, ਫਿਰ ਇਹਨਾਂ ਨੇ ਖਾਣਾ ਵੀ ਨਹੀਂ ਹੈਗਾ।
ਹੁੰਦਾ, ਸਹੀ। ਖਾਣਾ ਵੀ ਨਹੀਂ ਹੈਗਾ।
ਰੋਜ਼ ਦਾਣੇ ਦੀ ਚਾਲ ਕਰਨਗੀਆਂ ਇਹ।
ਸਹੀ ਗੱਲ ਹੈ।
ਹੁਣ ਦਾਣੇ ਦੀ ਤੁਹਾਡੀ ਚੱਸ ਕਰਦੀ ਨਹੀਂ ਹੈਗੀਆਂ, ਲੱਲ ਵੀ ਬਾਹਰੇ ਚਰਦੀਆਂ ਨੇ, ਨਹੀਂ ਆਹ ਟਾਈਮ ਤਾਂ ਚੱਲ ਚਰ ਕੇ ਅੰਦਰ ਹੋ ਜਾਂਦੀਆਂ ਨੇ। ਹੁਣ ਅੱਜ ਬਾਰਿਸ਼ ਆ ਗਈ, ਬਾਰਿਸ਼ ਕਰਕੇ ਤਾਂ ਬਾਹਰੇ ਛੱਡੀਆਂ ਨੇ, ਤਾਂ ਥੋੜ੍ਹੀਆਂ ਹਜੇ ਭੁੱਖੀਆਂ ਜਿਹੀਆਂ ਲੱਗ ਰਹੀਆਂ ਨੇ। ਅੱਜ ਕਿਉਂ ਮੈਂ ਆ ਕੇ ਤਿੰਨ ਸਵਾ ਤਿੰਨ ਵਜੇ ਛੱਡਦਾ ਉਹਨਾਂ, ਹਜੇ ਕੱਢੀ ਦੀ ਬਾਹਰੇ ਜਦੇ ਬਾਰਿਸ਼ ਆ ਗਈ।
ਬਾਰਿਸ਼ ਆ ਗਈ।
ਆ ਹੁਣੇ ਬਾਰਿਸ਼ ਬੰਦ ਹੋਈ ਆ, ਲਾ ਅੱਧਾ ਘੰਟਾ ਹੋ ਗਿਆ ਪਹਿਲਾਂ।
ਹਾਂ, ਬਾਰਿਸ਼ ਵਧੀਆ ਪੈ ਗਈ।
ਹਾਂ, ਬਾਰਿਸ਼ ਐਨ ਪੂਰੀ ਮੀਂਹ ਪਿਆ ਹੈਗਾ ਵੀਰੇ।
ਹਾਂ, ਤਾਂ ਹੀ ਉਹ ਦੇਖ ਇੱਧਰ ਬੱਦਲ ਬੱਦਲ ਬਹੁਤ ਆ, ਕਿੰਨੇ ਸੋਹਣੇ ਪਹਾੜ ਜਿਹੇ ਬਣੇ ਹੋਏ ਨੇ, ਦੇਖਿਆ ਦੇਖੋ ਬਹੁਤ ਸੋਹਣਾ ਮਾਹੌਲ ਆ।
ਹਾਂ। ਚਲੋ ਸਭ ਤੋਂ ਵੱਡਾ ਤਾਂ ਦੇਖ ਵੀਰੇ, ਆਪਾਂ ਇਹ ਨਹੀਂ ਕਹਿੰਦੇ ਹਨਾ ਦੁਨੀਆ ਕਰਦੀ ਹੈ ਇਹ ਕੰਮ, ਕਰਦੇ ਵੀ ਰਹਿਣਗੇ, ਪਰ ਨਵੇਂ ਬੰਦੇ ਨੂੰ ਕੋਈ ਨੌਲੇਜ ਨਹੀਂ ਹੁੰਦੀ। ਜਿਹੜੇ ਭਾਈ ਦਾ ਆਪਾਂ ਨੇ ਸਹਾਰਾ ਤੱਕਿਆ ਹੋਵੇ, ਉਹ ਭਾਈ ਆਪਣਾ ਸਾਥ ਦੇਵੇ ਤਾਂ ਪਿੱਛੇ ਨੂੰ ਜਾਂਦਾ ਨਹੀਂ ਹੈਗਾ ਬੰਦਾ ਵੀਰੇ, ਅੱਗੇ ਨੂੰ ਹੀ ਜਾਊਗਾ।
ਗੱਲ-
ਉਦੋਂ ਵੱਡੀ ਗੱਲ ਇੱਕ ਹੋਰ ਵੀ ਹੈ, ਫਰਜ਼ ਕਰ ਹੁਣ ਤੁਸੀਂ ਮੇਰਾ ਸਾਥ ਦੇ ਰਹੇ ਹੋ ਹਨਾ, ਜੇ ਤੁਸੀਂ ਮੈਨੂੰ ਕੋਈ ਕਹਿ ਰਹੇ ਹੋ ਵੀਰੇ ਆਹ ਵੈਕਸੀਨ ਦੇਣੀ ਹੈ, ਆਹ ਗੋਲੀ ਦੇਣੀ ਹੈ, ਜੇ ਮੈਂ ਉੱਥੇ ਆਪਦੀ ਮਰਜ਼ੀ ਕਰਾਂ ਉਹ ਮੇਰੀ ਵੀ ਮਰਜ਼ੀ, ਕਿਉਂ ਮੈਂ ਤਾਂ ਹੁਣ ਕੱਲ੍ਹ ਆਇਆ ਇਹ ਕੰਮ ਦੇ ਵਿੱਚ, ਤੁਹਾਡੀ ਉਮਰ ਲੰਘੀ ਪੁਰਖੇ ਨੇ, ਤੁਹਾਡੇ ਪਿੱਛੇ ਚੱਲਣਾ ਵੀ ਮੇਰਾ ਫਰਜ਼ ਬਣਦਾ ਹੈਗਾ।
ਗੱਲ ਇਹ ਵੀ ਹੈ ਬਾਈ ਜੀ, ਆਪਾਂ ਨੇ ਬੱਕਰੀ ਦੇ ਲਾਉਣਾ ਹੁੰਦਾ ਚਾਰ ਐਮ ਐਲ ਟੀਕਾ, ਆਪਾਂ ਦਸ ਲਾ ਦਈਏ।
ਹਾਂ। ਦਸ ਲਾ ਦਈਏ।
ਠੀਕ ਆ, ਉੱਥੇ ਬੱਕਰੀ ਕਿੱਥੇ ਚੱਲੂਗੀ? ਠੀਕ ਆ, ਇਹ ਕਿਹੜਾ ਮੱਝ ਹੈਗੀ ਵੀ ਆਪਾਂ ਤਾਂ ਡੋਜ਼ ਵੱਧ ਵੀ ਲਾ ਦੀ ਤਾਂ ਬ- ਵੱਡਾ ਪਸ਼ੂ ਆ ਤਾਂ ਚੱਲ ਜੂ।
ਉਹ ਚੱਲ ਜਾਂਦਾ ਵੀਰੇ, ਇਹ ਨਹੀਂ।
ਠੀਕ ਆ, ਕਿਉਂ ਲਈ ਇਹ ਤਾਂ ਇੱਕ ਮਾਸੂਮ ਜਿਹਾ ਪਸ਼ੂ ਆ ਇੱਕ।
ਹਾਂ।
ਵੀ ਆਪਾਂ ਦਵਾਈ ਇਹਨੂੰ ਦੇਖ ਕੇ ਦਈਏ, ਕੀੜੇ ਵਾਲੀ ਦਵਾਈ ਵੀ ਦੇਖ ਕੇ ਦਈਏ। ਕਈ ਵਾਰ ਹੁਣ ਕੀੜੇ ਵਾਲੀਆਂ ਦਵਾਈਆਂ ਆਈਆਂ ਨੇ ਵਿੱਚ ਦਸ ਐਮ ਐਲ ਵੀ ਜਾਂਦੀ ਆ ਬੱਕਰੀ ਨੂੰ ਦੇ- ਦਿੱ- ਦਿੱਤੀ ਜਾਂਦੀ ਆ, ਤੇ ਵਿੱਚ ਵੀਹ ਵੀ ਦਿੱਤੀ ਜਾਂਦੀ ਆ, ਵਿੱਚ ਪੰਜ ਵੀ ਦਿੱਤੀ ਜਾਂਦੀ ਆ।
ਵੀ ਦਿੱਤੀ ਜਾਂਦੀ
ਠੀਕ ਆ, ਉਹ ਬੱਕਰੀ ਆਹ ਦਵਾਈ ਦੇ ਹਿਸਾਬ ਨਾਲ ਬੱਕਰੀ ਨੂੰ ਆਪਾਂ ਕਿੰਨੀ ਕੁ ਦਵਾਈ ਦੇਣੀ ਆ।
ਠੀਕ ਆ। ਤੇ ਫਿਰ ਹੁਣ ਅੱਗੇ ਕੋਈ ਇਰਾਦਾ, ਕੋਈ ਮਨ ਦੇ ਵਿੱਚ ਕੋਈ ਗਲਤ ਵਿਚਾਰ ਤਾਂ ਨਹੀਂ ਗਈ ਬੱਕਰੀਆਂ ਆਪਾਂ ਨੇ?
ਨਾ ਨਾ ਵੀਰੇ, ਜਮੀ ਵੀ ਨਹੀਂ, ਜਮੀ।
ਵਧੀਆ ਲੱਗਿਆ।
ਐ ਬਹੁਤ ਵਧੀਆ ਯਾਰ। ਨਾਲੇ ਤਾਂ ਪਤਾ ਕੀ ਹੈ, ਹੁਣ ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ, ਮੈਂ ਕਰਦਾ ਸੀਗਾ ਡਰਾਈਵਰੀ ਵੀਰੇ ਪਹਿਲਾਂ। ਉੱਥੇ ਸਾਰੀ ਦਿਹਾੜੀ ਅਗਲਾ ਕੀ ਪੰਜ ਸੌ ਰੁਪਏ ਦਿੰਦਾ ਸੀ। ਸਵੇਰੇ ਛੇ ਵਜੇ ਜਾ ਕੇ ਸ਼ਾਮ ਨੂੰ ਛੇ ਵਜੇ ਘਰੇ ਆਉਣਾ, ਨਾਲੇ ਗੱਲ ਨੂੰ ਸਾਰਾ ਪਰਿਵਾਰ, ਕਦੇ ਰੋਟੀ ਬਣਾ ਲੈ, ਕਦੇ ਕੁਛ ਕਰ ਲੈ, ਫਿਰੀ ਜਾਣਾ। ਹੁਣ ਕੋਈ ਐਡਾ ਦਾ ਇਹ ਨਹੀਂ ਹੈਗਾ ਵੀ ਖੇਚਲ ਵਾਲਾ ਕੰਮ ਨਹੀਂ ਹੈਗਾ। ਤੜਕੇ ਆਪਦਾ ਸੈੱਟ ਸਾਫ਼ ਕਰਿਆ ਸਾਰਾ ਫਾਰਮ, ਉਸ ਤੋਂ ਬਾਅਦ ਜਿਵੇਂ ਮਰਜ਼ੀ ਬੈਠੇ ਰਹੋ, ਕੋਈ ਚੱਕਰ ਨਹੀਂ ਹੈਗਾ। ਹੱਥ ਨੇ ਆ ਕੇ ਵਿਚਾਰੀਆਂ ਨੂੰ ਤਿੰਨ ਵਜੇ ਛੱਡਣਾ, ਦੋ ਢਾਈ ਘੰਟਿਆਂ 'ਚ ਆਪਦਾ ਢਿੱਡ ਭਰ ਕੇ ਅੰਦਰ ਹੋ ਜਾਂਦੀਆਂ ਨੇਗੀਆਂ।
ਹੁਣ ਵਿੱਚ ਆਪਣੇ ਬੰਦੇ ਕਿਹੜੇ ਆਪਣੇ ਭੈਣ ਭਾਈ ਨੇ, ਆਪਣੇ ਫਾਰਮ ਕਰ ਲੈਂਦੇ ਨੇ, ਉਹ ਵਿੱਚ ਕਹਿੰਦੇ ਨੇ ਜਾਂ ਸਾਥੋਂ ਬੱਕਰੀ ਸਮੀ ਨਹੀਂ ਜਾਂ ਹੋ ਨਹੀਂ ਹੋਇਆ ਵੀ ਆਪਾਂ ਤੋਂ ਸਾਂਭ ਸੰਭਾਲੀ ਹੋਈ ਵੀ ਬੱਕਰੀਆਂ ਕਿਵੇਂ ਰੱਖਣੇ, ਜਾਂ ਵਿੱਚ ਬੰਦੇ ਨਵਾਂ ਕੰਮ ਕਰਨਾ
ਹੂੰ ਉਹ ਪਤਾ ਮੈਂ ਤੁਹਾਨੂੰ ਦੱਸ ਦਾਂਗਾ, ਇਹ ਚੀਜ਼ ਹੈ ਕਰਨਾ ਕਰਾਉਣਾ ਅਗਲੇ ਦੀ ਖੁਸ਼ੀ ਹੈ, ਬੰਦਾ ਰੱਖੋ ਪਈ ਨਹੀਂ ਕਹਿੰਦੇ ਹੈਗੇ, ਠੀਕ ਹੈ, ਪਰ ਜਿਹੜੀ ਆਪਣੀ ਹੱਥੀਂ ਮਿਹਨਤ ਆ। ਹੁਣ ਅੱਜ ਮੈਂ ਕੋਈ ਬੰਦਾ ਰੱਖ ਲਿਆ ਪੰਜ ਦਸ ਹਜ਼ਾਰ ਰੁਪਏ ਦੇ ਵਿੱਚ, ਉਹਨੇ ਤਾਂ ਉਹੀ ਜੋ ਕੇਅਰ ਕਰਨੀ ਹੈ, ਆਪਣਾ ਪੈਸਾ ਲੱਗਿਆ ਹੋਇਆ, ਆਪਾਂ ਨੇ ਅੱਗੇ ਵਧਣਾ ਹੈ ਹਨਾ, ਆਪਾਂ ਉਹੋ ਜਿਹੇ ਹਿਸਾਬ ਨਾਲ ਕੇਅਰ ਕਰਾਂਗੇ,
ਕੇਅਰ ਕਰਾਂਗੇ। ਬਾਕੀ ਕਿੰਨਾ ਚਿਰ ਇਹ ਚ ਆਪਣੀ ਆਪਦਾ ਬੰਦਾ ਮਾਲਕ ਨਹੀਂ ਆਉਂਦਾ, ਉਹਨਾਂ ਚਿਰ ਇਹ ਕੰਮ ਸਫਲ
ਹਾਂ ਉਹਨਾਂ ਚਿਰ ਇਹ ਕੰਮ ਸਫਲ ਨਹੀਂ ਹੁੰਦਾ ਹੈਗਾ। ਹੁਣ ਆਪਾਂ ਤਾਂ ਯਾਰ ਦੇਖਣਾ ਵੀਰੇ ਵੀ ਆਹ ਬੱਚੇ ਨੂੰ ਕਿਸੇ ਨੂੰ ਬਿਮਾਰੀ ਹੈ ਜਾਂ ਕੀ ਗੱਲ ਹੈ, ਜਾਂ ਉਹ ਮੋਕ ਕਰ ਰਿਹਾ ਜਾਂ ਉਹਦੇ ਗਿੱਡਾਂ ਆ ਰਹੀਆਂ ਨੇ, ਕੁਛ ਵੀ ਹੋ ਰਿਹਾ, ਜਿਹੜਾ ਦੂਆ ਬੰਦਾ ਉਹਨੂੰ ਤਾਂ ਆਪਣੀ ਤਨਖਾਹ ਤੱਕ ਮਤਲਬ ਹੁੰਦਾ, ਉਹਨੇ ਇਹ ਨਹੀਂ ਦੇਖਣਾ ਵੀ ਇਹ ਬੱਚਾ ਭੁੱਖਾ ਹੈ ਕਿ ਰੱਜਿਆ ਹੋਇਆ ਹੈਗਾ।
ਸਹੀ ਗੱਲ।
ਇਹ ਚੀਜ਼ ਬਹੁਤ ਜ਼ਰੂਰੀ ਹੈ।
ਨਾ ਕਸਿਆਰ ਨਹੀਂ ਹੁੰਦੇ, ਨਹੀਂ ਪਤਾ ਕੋਈ ਵਿੱਚ ਮੁਲਾਜ਼ਮ ਚੰਗਾ।
ਇਹੋ ਜਿਹੇ ਵੀ ਬੰਦੇ ਪਏ ਨੇਗੇ ਜਿਹੜੇ ਮਾਲਕ ਨਾਲੋਂ ਵੀ ਵੱਧ ਕੇਅਰ ਕਰਦੇ ਪਰ ਅੱਜ ਦੇ ਉਹ ਹੈਗੇ ਨੇ, ਤੁਹਾਨੂੰ ਮੈਂ ਦੱਸਦਾ ਵੀ ਜਿਹੜੇ ਪਿਛਲੇ ਆਪਣੀ ਉਮਰ ਦੇ ਬੰਦੇ
ਕੇਅਰ ਕਰਦੇ ਨੇ। ਉਮਰ ਦੇ।
ਹੁਣ ਜੇ ਆਪਾਂ ਕੋਈ ਇਹੋ ਜਿਹਾ ਬੰਦਾ ਰੱਖਦੇ ਹਾਂ, ਛੋਟਾ ਬੰਦਾ ਵੀ, ਅੱਜ ਘੱਟੋ ਘੱਟ ਵੀਹ ਹਜ਼ਾਰ ਤੋਂ ਘੱਟ ਦਿਹਾੜੀਏ ਨੂੰ ਵੀ ਨਹੀਂ ਕੁਛ ਬਚਦਾ।
ਨਹੀਂ ਬਚਦਾ ਜੀ।
ਐਡੀ ਆਪਣਾ ਪ੍ਰੋਪਰਟੀ ਵੀ ਆਪਾਂ ਉਹਨੂੰ ਦੇ ਦਾਂਗੇ।
ਚਲੋ ਆਪਣਾ ਨਵਾਂ ਕੰਮ, ਆਪਾਂ ਨੇ ਨਵੇਂ ਕੰਮ ਤੋਂ ਸਟਾਰਟ ਕਰਿਆ ਹੈਗਾ, ਹੌਲੀ ਹੌਲੀ ਵਧਾਵਾਂਗੇ ਕੰਮ, ਹੌਲੀ ਹੌਲੀ ਸਿਸਟਮ ਕਰਾਂਗੇ।
ਆਪਾਂ ਤਾਂ ਵੀ ਲਾ ਲਓ ਵੀਰੇ ਹੱਥੀਂ ਮਿਹਨਤ ਕਰਦੇ ਆਂ ਆਪਣੀ ਸਾਰੀ, ਠੀਕ ਹੈ। ਰਾਤ ਨੂੰ ਵੀ ਇੱਕ ਮੁੰਡਾ ਹੋਰ ਹੈ ਵਿਚਾਰਾ ਮੇਰੇ ਲਵੇ, ਉਹ ਆ ਜਾਂਦਾ ਉਰੇ, ਦੋਵੇਂ ਭਾਈ ਉਰੇ ਪੈਂਦੇ ਆ, ਆਪਦਾ ਕੋਈ ਇਹੀ ਜਿਹੀ ਗੱਲ ਨਹੀਂ, ਵਧੀਆ ਦੇਖ ਰੇਖ ਕਰਦੇ ਆ। ਜੱਸੀ ਤੋਂ ਗੇੜਾ ਮਾਰ ਜਾਂਦਾ ਹੈ ਕਦੇ ਮੇਰੇ ਲਵੇ, ਹੋਰ ਆ ਮੁੰਡਾ ਉਹ ਆ ਜਾਂਦਾ ਮੇਰੇ ਲਵੇ ਉਰੇ ਰਾਤ ਨੂੰ।
ਠੀਕ ਹੈ।
ਕੋਈ ਇਹੀ ਜਿਹੀ ਗੱਲ ਨਹੀਂ।
ਵਧੀਆ ਕੰਮ ਆ ਵੀ ਹੁਣ ਕਿਹੜੇ ਆਪਣੇ ਨਵੇਂ ਮੁੰਡੇ ਜਾਂ ਜੰਗ ਮੁੰਡੇ ਕਰਨਾ ਚਾਹੁੰਦੇ ਨੇ ਵੀ ਇਹ ਕੰਮ ਕਰ ਸਕਦੇ ਨੇ।
ਹਾਂ ਕਰੋ ਉਹ ਚੀਜ਼ ਵੀਰੇ, ਪਰ ਇਹ ਚੀਜ਼ ਪਹਿਲਾਂ ਲੋਕਾਂ ਦੇ ਮਿਹਣੇ ਵੀ ਬਹੁਤ ਹੁੰਦੇ ਨੇ ਇਸ ਚੀਜ਼ ਦੇ ਵਿੱਚ।
ਠੀਕ ਹੈ, ਦੇਖੋ ਦਿੱਕਤਾਂ ਤਾਂ ਹੁੰਦੀਆਂ,
ਦੇਖਾਂ ਦਿੱਕਤਾਂ ਆਉਂਦੀਆਂ ਨੇ, ਜਿਹੜਾ ਬੰਦਾ ਉਹ ਦਿੱਕਤਾਂ 'ਚ ਆਪਾਂ ਕੋਈ ਵੀ ਕੰਮ ਤੇ ਕਾਮਯਾਬ ਹੋਣਾ ਹੈ ਤਾਂ ਆਪਦੇ ਮਨ ਦੀ ਰਾਏ ਨਾਲ ਚੱਲੋ ਬਸ।
ਸਹੀ ਗੱਲ ਹੈ।
ਜੇ ਆਪਾਂ ਦੂਜੇ ਬੰਦੇ ਦੀ ਰਾਏ ਨਾਲ ਚੱਲਾਂਗੇ ਤਾਂ ਕੋਈ ਭੈਣ ਭਾਈ, ਜੇ ਤਾਂ ਤੂੰ ਭੁੱਖਾ ਬੈਠਾ ਤੈਨੂੰ ਭੁੱਖੇ ਨੂੰ ਦੇ ਕੇ ਨਹੀਂ ਜਾਂਦਾ, ਜੇ ਤੂੰ ਰੱਜਿਆ ਹੋਇਆ ਤੇ ਤੂੰ ਲੈ ਕੇ ਨਹੀਂ ਅੱਗੇ ਵਧਣਾ ਕੇਰਾਂ ਡਿੱਕੇ ਲੱਗਣਗੇ ਲੱਗਣਗੇ, ਆਪਦੇ ਮਨ ਦੀ ਕਰੋ।
ਲੈ ਕੇ ਨਹੀਂ ਜਾਂਦਾ। ਆਪਣੇ ਤਾਂ ਹੁਣ ਇੱਕ ਨਾ ਕੁਛ ਲੋਕਾਂ ਦੇ ਹੁਣ ਵਿਚਾਰ ਹੀ ਜਿਹੇ ਹੋ ਗਏ ਅਹ ਵੀ ਦੂਜੇ ਤੋਂ ਤਾਂ ਕੁਛ ਕੰਮ ਬਣਦਾ ਨਹੀਂ, ਦੂਜੇ ਨੂੰ ਕਹਿਣ ਨੂੰ ਹੋ ਜਾਂਦਾ।
ਹਾਂ, ਬਸ।
ਆਪ ਤੋਂ ਬਣਨਾ ਨਹੀਂ, ਦੂਜੇ ਨੂੰ ਕਹਿਣਾ, ਇਹ ਰਿਵਾਜ ਮਾਜਾ ਹੋ ਗਿਆ।
ਰਿਵਾਜ ਹੀ ਹੋ ਗਿਆ ਵੀਰੇ। ਨਾਲੇ ਜਦੋਂ ਤੁਸੀਂ ਉਹ ਚੀਜ਼ ਦੇ ਪਿੱਛੇ ਹੋ ਜਾਓਗੇ, ਉਹੀ ਲੋਕ ਤੁਹਾਨੂੰ ਮਖੌਲ ਕਰਦੇ ਦਿਖਾਉਂਗੇ।
ਸਹੀ ਗੱਲ ਹੈ ਜੀ। ਦੇਖੋ
ਹੁਣ ਮੈਨੂੰ ਵੀ ਦਿੱਕਤਾਂ ਆਈਆਂ ਨੇ ਇਹ ਚੀਜ਼ ਦੀਆਂ, ਜੇ ਐਵੇਂ ਕਹਾਂ ਵੀ ਲੈ ਤੂੰ ਯਾਰ ਜ਼ਿਮੀਂਦਾਰਾਂ ਦਾ ਮੁੰਡਾ ਹੋ ਕੇ ਬੱਕਰੀਆਂ ਚਾਰੇਗਾ। ਜਦ ਹੁਣ ਜਾ ਕੇ ਕਿਸੇ ਦੇ ਡਰਾਈਵਰੀ ਕਰਦੇ ਆ, ਕੰਮ ਕਰਦੇ ਆ, ਪੰਜ ਪੰਜ ਸੌ ਰੁਪਏ ਦੇ ਦਿਹਾੜੀ ਕਰਦੇ ਆ ਵੀਰੇ, ਦੋ ਘੜੀ ਕਹਿੰਦੇ ਹੁੰਦੇ ਨੇ ਚਾਹ ਦੀ ਘੁੱਟ ਨਹੀਂ ਆਪਣੀ ਮਰਜ਼ੀ ਨਾਲ ਪੀ ਸਕਦੇ। ਹੁਣ ਜੇ ਜੀ ਕਰਦਾ ਆਪਦੇ ਅੰਦਰ ਬਾਹਰ ਜਾ ਕੇ ਆਪਣੀ ਰੋਟੀ ਰੋਕਾ, ਜੋ ਕੁਛ ਮਰਜ਼ੀ ਕਰ, ਕਿਸੇ ਦੀ ਗੁਲਾਮੀ ਤਾਂ ਨਹੀਂ।
ਤਾਂ ਨਹੀਂ ਹੈਗੀ। ਗੱਲ ਸਹੀ।
ਆਪਦਾ ਖੇਤ ਦੇ ਵਿੱਚ ਕੰਮ ਕਰ, ਨਾਲੇ ਆਪਣੀ ਫਸਲ ਬੜੀ ਸਾਂਭ ਰਿਹਾ।
ਫਸਲ ਬੜੀ ਸਾਂਭਦੇ ਆ। ਮੈਂ ਉਹ ਵੀ ਦੇਖਿਆ ਗਾ ਭਾਈ, ਉਹ ਦੇਖ ਨਾ ਜਦ ਵੱਖਰਾ ਨਜ਼ਾਰਾ ਗਾ, ਮੌਸਮ ਹੀ ਬਹੁਤ ਸੋਹਣਾ, ਆਲੇ ਦੁਆਲੇ ਸਾਰਾ ਹਰਿਆ।
ਮੈਂ ਹੁਣ ਇਹਨਾਂ ਨਾਲ ਵੀਰੇ ਇਹੋ ਜਿਹਾ ਮੋਹ ਬਣ ਗਿਆ। ਉਹ ਆਪਣਾ ਜਿਉਣਾ ਹੈਗਾ, ਇੱਕ ਦੋ ਹੋਰ ਨੇਗੀਆਂ, ਉਹਨਾਂ ਨੇ ਮੈਂ ਦਿਨੇ ਜੇ ਊਂ ਆਉਂਗਾ, ਉਹਨਾਂ ਨੇ ਉੱਥੋਂ ਆਇਆ ਹੁੰਦਾ ਵੀ ਜਾਲੀ ਤੋੜ ਕੇ ਅਸੀਂ ਬਾਹਰ ਵਗ ਜਾਈਏ। ਆਪ ਨੂੰ ਜੇ ਹੁਣ
ਬੱਕਰੀਆਂ ਚਰਾ ਚੁਰਾ ਵਧੀਆ ਕਰਦੇ ਨੇ ਦੇਖੋ। ਅੱਛਾ ਬਾਈ ਜੀ।
ਜੇ ਹੁਣ ਘਰੇ ਵੀ ਬਹਿ ਜਾਂਦੇ ਆ ਤਾਂ ਘਰੇ ਜੀ ਨੀ ਲੱਗਦਾ।
ਹਾਂ, ਘਰੇ ਜੀ ਵੀਰੇ ਹੁਣ ਪਸ਼ੂਆਂ ਨਾਲ ਮੋਹ ਪੈ ਗਿਆ।
ਮੋਹ ਪੈ ਗਿਆ ਵੀਰੇ, ਐ ਹੁੰਦਾ ਵੀ ਪਸ਼ੂਆਂ 'ਚ ਜਾਈਏ ਬੈਠੀਏ। ਹੁਣ ਉਰੇ ਮੰਜੇ ਤੇ ਆ ਕੇ ਬੈਠਦੇ ਆਂ, ਮੇਰੇ ਲਵੇ ਫਿਰੀ ਜਾਂਦੇ ਨੇ, ਕੋਈ ਇਹੀ ਜੀ ਗੱਲਬਾਤ ਨਹੀਂ, ਆਰਾਮ ਨਾਲ ਚਰਦੀਆਂ ਨੇ ਸਾਰਾ ਕੁਝ।
ਨਾ ਗੱਲ ਸਹੀ ਹੈ ਬਾਈ ਜੀ।
ਕਿਉਂ ਜਿਹੋ ਜਿਹਾ ਵੀਰੇ ਆਪਾਂ ਨੇ ਕੋਈ ਵੀ ਕੰਮ ਕਰਨਾ ਹੈਗਾ ਤਾਂ ਮਿੱਟੀ ਨਾਲ ਮਿੱਟੀ ਦਾ ਹੋਣਾ ਪਊ।
ਹੋਣਾ ਪੈਂਦਾ, ਫੇਰ ਕਿਤੇ ਜਾ ਕੇ ਕੰਮ ਬਣਦੇ ਨੇ।
ਹਾਂ, ਜੋ ਹੁਣ ਮੈਂ ਕਹਾਂ ਵੀ ਮੈਂ ਆਪਾਂ ਨੂੰ ਮਹੀਨਾ ਹੋਇਆ ਅੱਜ ਬੱਕਰੀਆਂ ਲਿਆਂਦੇ ਨੂੰ ਹਨਾ, ਮੈਂ ਕਹਾਂ ਯਾਰ ਕਮਾਈ ਕਮਾਈ ਤਾਂ ਟਾਈਮ ਲੈ ਕੇ ਦਊਗੀ ਹਨਾ ਕੋਈ ਵੀ ਚੀਜ਼ ਆ।
ਨਾ ਬਾਕੀ ਜੇ ਇਹਨਾਂ ਦੀ ਕਿਹੜਾ ਗੌਰ ਹੋ ਜੇ, ਵੈਕਸੀਨ ਹੋ ਜੇ, ਬਿਮਾਰੀ ਦਾ ਪਤਾ ਲੱਗ ਜੇ, ਇਹ ਬੱਕਰੀਆਂ 'ਚ ਹੁੰਦਾ ਹੀ ਕੁਛ।
ਇਹ ਇਹ ਚੀਜ਼ ਤੋਂ ਦੇਖ ਵੀਰੇ ਹਜੇ ਆਪਾਂ ਨੂੰ ਤਾਂ ਨੌਲੇਜ ਨਹੀਂ। ਚਲੋ ਮੂੰਹ ਕਹੇ ਦੀ ਵਡਿਆਈ ਵੀ ਹੁੰਦੀ ਹੈ ਇਹ ਹਨਾ। ਚਲੋ ਮੈਂ ਤਾਂ ਕਹਿੰਦਾ ਵੀ ਜਿਹਾ ਜਿਹਾ ਬਾਈ ਮੈਨੂੰ ਮਿਲਿਆ ਹਰ ਇੱਕ ਨੂੰ ਮਿਲੇ ਇਹ, ਠੀਕ ਹੈ। ਆਪਦੇ ਆਪ ਬਾਈ ਨੇ ਫੋਨ ਕਰਨਾ, ਜੇ ਮੇਰੇ ਤੋਂ ਪੰਜ ਚਾਰ ਦਿਨ ਫੋਨ ਨਾ ਵੀ ਹੋਵੇ ਤਾਂ ਪੰਜ ਚਾਰ ਦਿਨਾਂ ਬਾਅਦ ਬਾਈ ਦਾ ਫੋਨ ਆਉਣਾ, ਬਾਈ ਕਿਵੇਂ ਨੇ ਜਾਨਵਰ, ਆਹ ਵੈਕਸੀਨ ਹੋਣੀ ਹੈ ਆਪਣੀ, ਆਹ ਹੋਣੀ ਹੈ। ਕਦੇ ਕੋਈ ਵਿਚਾਰ ਨੇ ਆਪਾਂ ਤੋਂ ਬੇਫਾਲਤੂ ਖਰਚਾ ਨਹੀਂ ਲੈਤਾ ਹੈਗਾ, ਠੀਕ ਹੈ। ਚਲੋ ਜਿੰਨਾ ਕੁ ਹੁੰਦਾ ਉਹ ਤਾਂ ਲੈਣਾ ਹੀ ਹੈ, ਕਿਹੜਾ ਹੁਣ ਆਪਦੇ ਪੱਲਿਓਂ ਲਿਆ ਕੇ ਦਊਗਾ ਹਨਾ। ਵੀ ਮੈਂ ਤਾਂ ਇਹ ਕਹਿੰਦਾ ਵੀ ਜਿਵੇਂ ਬਾਈ ਨੇ ਕੁਝ ਵੀ ਕਰਨਾ ਹੈ, ਇੱਕ ਵਾਰ ਬਾਈ ਨਾਲ ਜ਼ਰੂਰ ਜੁੜੋ ਯਾਰ।
ਬਾਈ ਨੇ ਗੱਲ ਹੋਰ ਵੀ ਭਰਾ, ਦੇਖੋ ਅੱਜ ਆਪਾਂ ਬੰਦੇ ਨਾਲ ਵਧੀਆ ਚੱਲ ਰਿਹਾ ਹਨਾ, ਕੱਲ ਨੂੰ ਆਪਣਾ ਵੀ ਕੰਮ ਗਾਂਹ ਚੱਲੂ।
ਹਾਂ, ਮੈਂ ਜਿੱਦੇ ਤੁਹਾਨੂੰ ਪਹਿਲੇ ਦਿਨ ਫੋਨ ਤੇ ਗੱਲ ਕਰੀ ਤੀ ਵੀਰੇ, ਕੋਈ ਮੇਰਾ ਐਡਾ ਵਿਚਾਰ ਨਹੀਂ ਸੀ, ਮੈਂ ਤੁਹਾਨੂੰ ਸੀਰੀਅਸ ਦੱਸਾਂ। ਆਪਣੀ ਘੱਟੋ ਘੱਟ ਉਹਦੇ ਡੇਢ ਘੰਟਾ ਗੱਲ ਹੋਈ, ਮੇਰੇ ਲਈ ਰਿਕਾਰਡਿੰਗ ਪਈ ਹੈਗੀ ਸਾਰੀ, ਇੱਕ ਸਿਰਫ ਤੁਹਾਡੇ ਸਾਥ ਕਰਕੇ।
ਨਹੀਂ ਦੇਖ ਪਹਿਲਾਂ ਤੋਂ ਪਹਿਲਾਂ ਵੀ ਸਾਥ ਦਿੱਤਾ, ਆਪਾਂ ਤੈਨੂੰ ਸਾਥ ਤੋਂ ਤੱਕ ਦੇਣਾ।
ਹਾਂ ਮੈਂ ਬਰੋਬਰ ਖੜਾ। ਆਪਾਂ ਵੀ ਬਰੋਬਰ ਖੜੇ ਆ ਵੀਰੇ ਤੁਹਾਡੇ। ਅੱਜ ਆਪਾਂ ਆਪਣੀ ਮਰਜ਼ੀ
ਆਪਾਂ ਇਹ ਨਹੀਂ ਕਹਿ ਸਕਦੇ ਦੇਖ ਵੀ ਅੱਜ ਤੈਨੂੰ ਬੱਕਰੀਆਂ ਵੇਚਤੀਆਂ ਯਾਰ ਮੁੜ ਕੇ ਫੋਨ ਹੀ ਨਾ ਲਾਓ।
ਹਾਂ
ਠੀਕ ਆ। ਉਹਦੇ ਵਿੱਚ ਕੀ ਆ, ਉਹਦੇ ਵਿੱਚ ਕੀ ਹੁੰਦਾ, ਬੰਦਾ ਯਾਰ ਮਨ ਦੁਖੀ ਇਹ ਹੁੰਦਾ ਵੀ ਯਾਰ ਬਾਈ ਦਵਾਈ ਬੂਟੀ ਪੁੱਛ ਲੈਂਦੇ ਜਾਂ ਵਿੱਚ ਬਹੁਤ ਬੰਦੇ ਨੇ ਮੁੜ ਕੇ ਮਾਲ ਅਗਲਾ ਕਹਿੰਦਾ ਯਾਰ ਮੇਰੇ ਅੱਜ ਦੇਖ ਲੈ ਮਾਲ, ਮੈਂ ਮੁੜ ਕੇ ਤੇਰੇ ਮਾਲ ਦਾ ਜ਼ਿੰਮੇਵਾਰ ਠੀਕ ਹੈ ਗੱਲ ਵੀ ਅੱਜ ਦੇਖ ਲਾ ਉਰੇ ਤੋਂ
ਜ਼ਿੰਮੇਵਾਰ ਨਹੀਂ ਹੈਗਾ। ਨਾ ਵੀਰੇ ਆਪਣੇ ਨਾਲ ਇਹੋ ਜਿਹਾ ਕੁਛ ਨਹੀਂ ਹੋਇਆ। ਅੱਜ ਮਹੀਨਾ ਹੋਇਆ, ਅੱਜ ਮਹੀਨਾ ਹੋਇਆ ਆਪਣੀ ਬੱਕਰੀਆਂ ਲੈਂਦਿਆਂ ਨੂੰ, ਮੇਰੇ ਲਵੇ ਚੌਥਾ ਗੇੜਾ ਹੋ ਗਿਆ ਬਾਈ ਦਾ ਇੱਕ ਮਹੀਨੇ ਦੇ ਵਿੱਚ।
ਮਹੀਨੇ ਦੇ ਵਿੱਚ
ਨਹੀਂ ਕੋਈ ਨਹੀਂ ਆਉਂਦਾ ਵੀਰੇ, ਪੰਜਾਹ ਕਿਲੋਮੀਟਰ ਤੋਂ ਚੱਲ ਕੇ ਆਉਣਾ। ਅੱਜ ਤਾਂ ਖਾਸ ਕਰਕੇ ਮੈਨੂੰ ਐ ਸੀ ਅਵਤਾਰ ਵੀਰੇ ਉਦੋਂ ਮੈਂ ਅੱਜ ਬਾਈ ਮੋੜੂ ਆ, ਜਦ ਉਹਨੇ ਪਹਿਲਾਂ ਫੋਨ ਕਰਿਆ ਵੀ ਅਸੀਂ ਘਰਾਂ ਚੋਂ ਟੱਪਿਆ ਏ, ਜਦੇ ਮੀਂਹ ਆ ਗਿਆ, ਮੈਂ ਕਿਹਾ ਚੱਲ ਅੱਜ ਤਾਂ ਬਾਈ ਤੋਂ ਆਇਆ ਜਾਣਾ। ਹਾਂ ਫੇਰ ਵੀ ਲਾ ਲੈ ਭਿੱਜੇ ਕਰੇ ਆਏ ਹੋ ਮੇਰੇ ਕੋਲ ਯਾਰ।
ਨਹੀਂ ਵੀਰੇ ਦੇਖੋ ਬਾਈ ਜੀ, ਅਸੀਂ ਕਹਿੰਦਾ ਸਾਡਾ ਮਕਸਦ ਕੀ ਆ ਅਸਲ ਵੀ ਯਾਰ ਅਸੀਂ ਨੇ ਕਹਿੰਦਾ ਜੇ ਬੱਕਰੀਆਂ ਦਾ ਕੰਮ ਬਾਈਆਂ ਨੂੰ ਸਟਾਰਟ ਕਰਾਇਆ ਨਵੇਂ ਫਾਰਮ ਵਾਸਤੇ, ਤਾਂ ਅਸੀਂ ਕਹਿੰਦਾ ਉਹਦਾ ਵੱਧ ਚੜ ਕੇ ਸਾਥ ਦੇਣਾ।
ਚੱਲਦੀ ਵੀਰੇ ਫੇਰ ਹੁੰਦਾ ਇਹ ਕੰਮ,
ਕਿਉਂਕਿ ਇਹ ਚੀਜ਼ਾਂ ਨਾਲ ਹਜ਼ਾਰ ਪੰਜ ਸੌ ਦੇ ਨਾਲ ਦੇ ਮਗਰ ਨਹੀਂ ਆਪਾਂ ਨੇ ਜਾਣਾ, ਆਪਾਂ ਨੇ ਜਾਣਾ ਆਪਾਂ ਨੇ ਪ੍ਰੋਫਿਟ ਵੱਲ, ਆਪਾਂ ਨੇ ਆਪਣੇ ਬਿਜ਼ਨਸ ਵੱਲ, ਠੀਕ ਆ। ਜੇ ਦੇਖੋ ਆਪਾਂ ਵੈਕਸੀਨ ਵਗੈਰਾ ਜਾਂ ਬੱਕਰੀਆਂ ਦੀ ਦਵਾਈ ਕੀੜਿਆਂ ਦੀ ਲਾ ਲਓ, ਆਪਾਂ ਕਿਸੇ ਤਰ੍ਹਾਂ ਦੀ ਦਵਾਈ ਬੂਟੀ ਦੀ ਆਪਾਂ ਨੂੰ ਜਾਣਕਾਰੀ ਨਹੀਂ ਹੈਗੀ, ਆਪਾਂ ਪੁੱਛ ਲਈਏ ਕਿਸੇ ਨੂੰ ਬਾਈ ਜੀ, ਉਹਦੇ ਨਾਲ ਕਹਿੰਦੇ ਤੁਹਾਡਾ ਹਜ਼ਾਰ ਪੰਜ ਸੌ ਰੁਪਇਆ ਲੱਗਦਾ। ਵੀਰੇ ਹਜ਼ਾਰ ਪੰਜ ਸੌ ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਆ ਸਾਰੀ ਵੀ ਬੱਕਰੀਆਂ ਦੀ ਜਾਂਚ ਪੜਤਾਲ ਦੀ, ਬੱਕਰੀਆਂ ਨੂੰ ਕੋਈ ਵਾਇਰਸ ਨਾ ਆਵੇ। ਕਿ ਵੀ ਹੁਣ ਅੱਜ ਮੈਂ ਦੇਖਿਆ ਵੀ ਬਾਈ ਦੇ ਨਾ ਕੋਈ ਪਸ਼ੂਆਂ ਦੇ ਵਿੱਚ ਇੱਕ ਦੋ ਦੇ ਵਿੱਚ ਥੋੜਾ ਜਿਹਾ ਥੋੜਾ ਜਿਹਾ ਫਲਟ ਤੀ ਬੇਮਲੂਮਾ ਜਿਹਾ, ਆਪਾਂ ਨੇ ਚਲ ਟੀਕਾ ਲਾਤਾ ਤੇ ਨਾਲ ਦੀ ਨਾਲ ਪਸ਼ੂ ਐਂ ਲਾ ਲਾ ਵੀ ਅੱਧੇ ਘੰਟੇ ਬਾਅਦ ਆ ਹੁਣ ਚਰਾ ਕਰਨ ਲੱਗ ਰਿਹਾ।
ਹਾਂ ਵਧੀਆ ਸਾਰੇ ਚਰਾ ਕਰ ਰਹੇ ਨੇ। ਉਹ ਥੋੜਾ ਜਿਹਾ ਇੱਕ ਨੂੰ ਪ੍ਰੋਬਲਮ ਸੀ, ਉਹ ਘੱਟ ਖਾਂਦਾ ਸੀਗਾ।
ਹਾਂ ਦੇਖੋ ਇਹ ਆਪਾਂ ਕਹਿੰਦਾ ਚੀਜ਼ ਦੀ ਗੌਰ ਕਰਾਂਗੇ ਬਾਈ ਜੀ, ਕਿਹੜੇ ਆਪਾਂ ਨਵੇਂ
ਮੇਰੇ ਮੇਰੇ ਭਾ ਦਾ ਤਾਂ ਅਵਤਾਰ ਇਹ ਹੋ ਰਿਹਾ ਸੀਗਾ ਵੀਰੇ ਵੀ ਮੇਰੇ ਬੱਚੇ ਓਕੇ ਨੇ ਸਾਰੇ, ਠੀਕ ਹੈ। ਸੋਨੇ ਹੁਣ ਸਰ ਦੱਸਤਾ ਵੀ ਬੰਦਰ ਆਹ ਤੇਰਾ ਜਾਨਵਰ ਘੱਟ ਚੱਲ ਰਿਹਾ ਹੈ, ਮੈਂ ਤਾਂ ਦੱਸਿਆ ਨਹੀਂ ਤੁਹਾਨੂੰ। ਉਹੀ ਗੱਲ ਹੋਈ, ਉਹ ਚਰਦਾ ਵੀ ਘੱਟ ਸੀਗਾ, ਅੱਜ ਉਹੀ ਜਾਨਵਰ ਹੈ ਉਹ ਜਿਹੜਾ ਸਭ ਕੁਝ ਚਰਦਾ ਫਿਰ ਰਿਹਾ। ਹੁਣ ਕਰਨ ਤਾਂ ਉਰੇ ਵੀ ਡਾਕਟਰ ਵੀ ਹੈਗੇ ਨੇ, ਸਾਰਾ ਕੁਝ ਬਥੇਰਾ, ਉਹਨਾਂ ਨੇ ਉਹੀ ਆਪਦੇ ਹਿਸਾਬ ਨਾਲ ਚੱਲਣਾ। ਆਪਾਂ ਜਿਹੜੇ ਭੈਣ ਭਾਈ ਦੀਆਂ ਬੱਕਰੀਆਂ ਸ਼ੁਰੂ ਤੋਂ ਸਾਰੀ ਉਮਰ ਲੰਘ ਗਈ, ਵਿੱਚ ਨੌਲੇਜ ਵੀ ਹੈਗੀ ਉਹ ਚੀਜ਼ ਬਾਰੇ, ਉਹਨੇ ਵੀਰੇ ਉਹੀ ਜਿਹੇ ਹਿਸਾਬ
ਉਸ ਹਿਸਾਬ ਨਾਲ ਚੱਲਣਾ। ਨਾ ਨਾ ਵੀਰੇ ਦੇਖੋ ਆਪਾਂ ਵੱਧ ਚੜ ਕੇ ਤੁਹਾਨੂੰ ਸਾਥ ਦੇਵਾਂਗੇ, ਠੀਕ ਆ ਬਾਈ। ਕਹਾਂ ਸਾਡੀ ਜੇ ਤੁਹਾਨੂੰ ਕਹਣਾ ਵੀਡੀਓ ਚੰਗੀ ਲੱਗੀ, ਕਿਹੜੇ ਕੋਈ ਨਵੇਂ ਫਾਰਮ ਕਰਨਾ ਚਾਹੁੰਦੇ ਨੇ ਤਾਂ ਬਾਈ ਸਾਡੇ ਨਾਲ ਕਹਿੰਦਾ ਤੁਸੀਂ ਕਨੈਕਟ ਕਰ ਸਕਦੇ ਹੋ। ਕਿਵੇਂ ਹੁਣ ਬਾਈ ਨੇ ਆਪ ਦੇਖੋ ਤੁਸੀਂ ਦੱਸੀ ਆ ਗੱਲ ਵੀ ਆਪਣੇ ਸਾਥ ਦਿੰਨੇ ਆ ਬੰਦਿਆਂ ਨਾਲ, ਠੀਕ ਆ।
ਇੱਕ ਸਾਡਾ ਜੱਸਾ ਵਪਾਰੀ ਜ਼ਰੂਰ ਜ਼ਰੂਰ ਦਿਖਾ ਦੇ ਉਧਰ, ਉਹ ਸਾਡਾ ਮੇਨ ਬੰਦਾ ਹੈਗਾ।
ਤੇ ਜੱਸੇ ਨਾਲ ਵੀ ਹਾਂ ਉਹ ਬਾਈ ਦਾ ਕਹਿੰਦਾ ਬਹੁਤ ਸਾਥ ਹੈਗਾ
ਤੇ ਉਹਦਾ ਮੈਨੂੰ ਸ਼ੁਰੂ ਤੋਂ ਹੀ ਸਾਥ ਆ ਵਿਚਾਰੇ ਦਾ, ਅਵਤਾਰ ਵਾਂਗੂ ਜਦ ਮਰਜੀ ਕਹਿਦਾ, ਅੱਧੀ ਰਾਤ ਫੋਨ ਮਾਰਦਾ ਆਉਂਦਾ ਵਿਚਾਰਾ ਮੇਰੇ ਲਵੇ, ਐਵੇਂ ਕਹਿਦਾ।
ਨਾ ਠੀਕ ਆ ਬਾਈ। ਆ ਕਹਿੰਦਾ ਬਾਈ ਦਾ ਕਹਿੰਦਾ ਇੱਕ ਮਸਕਤ ਬਣਿਆ ਸੀਗਾ ਨਾ ਸੋਲਰ ਸਿਸਟਮ ਤੋਂ, ਬਾਈ ਨੇ ਕਹਿੰਦਾ ਬੱਕਰੀਆਂ ਦਾ ਕੰਮ ਕਰਿਆ, ਤੇ ਬਾਈ ਦੀ ਕਹਿੰਦਾ ਆਪਣਾ ਵੀਡੀਓ ਹੁਣ ਸੋਲਰ ਸਿਸਟਮ ਵਾਲੀ ਲੈ ਕੇ ਆਵਾਂਗੇ ਤੁਹਾਡੇ ਨਾਲ ਦੂਜੀ ਵੀਡੀਓ। ਧੰਨਵਾਦ ਬਾਈ, ਸਤਿ ਸ਼੍ਰੀ।